ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਸਿੱਧੂ ਵਲੌਗ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਜੀ ਵੀਡੀਓ ਸ਼ੁਰੂ ਕਰਨ।
ਦਰਵਾਜ਼ੇ ਦੀ ਅੱਛਾ, ਹੋਰ ਕੁਛ?
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਫਿਰ ਆਪਦਾ ਫੇਰ ਕੁਛ ਮਰਜ਼ੀ ਕਰੀ, ਮੈਂ ਤਾਂ ਬੁਲਾਇਆ ਨਹੀਂ। ਖੜ ਜਾ ਮਾੜੀ ਜਿਹੀ, ਉਹ ਕੱਟ ਲਾ ਚੁੱਲ੍ਹਾ ਜਾ ਲੈ।
ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਦਿਨ ਹੈਗਾ ਜੀ ਸੋਮਵਾਰ ਦਾ, ਸੋਮਵਾਰ ਦਾ ਹੈਗਾ ਇਹ, ਨੌ ਕੁ ਵਜੇ ਦਾ ਟਾਈਮ ਹੈਗਾ ਸਵੇਰ ਦਾ। ਤੇ ਆਪਣੇ ਆਈ ਹੋਈ ਸੀਗੀ ਟੂਟੀ। ਮੱਝਾਂ ਆਪਾਂ ਅੱਜ ਪਹਿਲਾਂ ਨਮਾਤੀਆਂ ਸੀਗੀਆਂ। ਕੱਲ੍ਹ ਦੀ ਟੂਟੀ ਚੱਲਦੀ ਬੰਦ ਕੀਤੀ ਕਰਕੇ ਸਵੇਰੇ ਸੁਨੇਹਾ ਪਾਣੀ ਚੱਕ ਲਿਆ ਸੀ ਟੂਟੀ ਨੇ ਅੱਜ, ਫਿਰ ਮੈਂ ਸੁਨੇਹੀ ਨਮਾਤੀਆਂ। ਜਦੋਂ ਮੈਂ ਗੋਹਾ ਸੁੱਟ ਕੇ ਹਟੀ ਉੱਧਰੋਂ ਸੁੰਬਰ ਕੇ ਨਾਲ ਦੀ ਨਾ ਜ਼ਰੂਰ ਟੂਟੀ ਅਸੀਂ ਚਲਾ ਲਈ, ਉਹ ਪਾਣੀ ਚੱਕ ਲਿਆ। ਮੈਂ ਕਿਹਾ ਚੱਲ ਜਿੰਨੀਆਂ ਕੁ ਜਿੰਨਾ ਕੁ ਪਾਣੀ ਆਊਗਾ ਵੀ ਚੱਲ ਨਮਾਈਆਂ ਤਾਂ ਜਾਣਗੀਆਂ, ਮੇਰਾ ਕੰਮ ਨਿਬੜ ਜਾਂਦਾ ਗਾ।
ਬੀਬੀ ਅੱਜ ਘੱਟ ਖਿਜਣ ਲੱਗ ਰਹੀ ਕੀ ਹੋ ਗਿਆ ਸੀ?
ਫਿਰ ਚੱਲ ਇੱਧਰੋਂ ਪਾਣੀ ਤਾਂ ਫਿਰ ਇੱਧਰਲੇ ਕੰਮ ਕਰਦੇ ਕਰਦੇ ਹੀ ਭਰਿਆ ਜਾਂਦਾ ਗਾ।
ਬਈ ਬੀਬੀ ਵੱਧ ਖਿੱਚਦੀ ਆ ਥੋੜਾ ਜਿਹਾ ਨਾ। ਪ੍ਰਿਤਪਾਲ ਨੇ ਤਾਂ ਖਿਜਣੀ ਨਹੀਂ ਫਿਰ।
ਤੇ ਵਧੀਆ ਪਾਣੀ ਚੱਕ ਲਿਆ। ਫਿਰ ਮੈਂ ਮੱਝਾਂ ਨਮਾਤੀਆਂ ਸੀਗੀਆਂ, ਕੰਮ ਨਿਬੇੜਤਾ ਸੀ ਉੱਧਰੋਂ, ਨਮਾਤੀਆਂ ਸੀ, ਫਰਸ਼ ਧੋਤਾ ਸੀ।
ਬਾਲਾ ਧਵਾਉਂਦੀ ਆ ਬਈ, ਉਹ ਬਾਲਾ ਪੁੱਠਾ ਬੋਲਦੀ ਆ ਬੀਬੀ ਤਾਂ।
ਅਤੇ ਉਹ ਤਾਂ ਮੈਂ ਕਰਤਾ ਸੀਗਾ ਸਾਢੇ ਛੇ ਵਜੇ ਕੰਮ।
ਪ੍ਰਿਤਪਾਲ ਨੂੰ ਹੋਰ ਕੀ ਚੜ ਜਾਂਦੀ ਆ ਨਾਲ ਦਾ ਕੰਮ ਕਰੀ ਜਾਂਦੀ ਆ ਫਿਰ ਉਹ।
ਇਸ ਤੋਂ ਬਾਅਦ ਆਈ ਸੀਗੀ ਆਪਣੇ ਫਿਰ ਅੱਠ ਸਵਾ ਕੁ ਅੱਠ ਵਜੇ ਟੂਟੀ। ਇੱਥੇ ਆਪਾਂ ਭਰ ਲਈਆਂ ਸੀਗੀਆਂ ਟੈਂਕੀਆਂ। ਅਤੇ ਉਸ ਤੋਂ ਬਾਅਦ ਵਾਧੂ ਚੱਲੀ, ਫਿਰ ਆਪਾਂ ਧੋਤੀ ਲੋਕਟ। ਅਤੇ ਕੱਲ੍ਹ ਆਈ ਸੀਗੀ ਹਨੇਰੀ, ਹਨੇਰੀ ਕਰਕੇ ਫਿਰ ਨਾ ਲੋਕਟ 'ਚ ਬਾਹਲਾ ਵੜ ਜਾਂਦਾ ਗਾ ਰੇਤਾ ਰਾਵਾ ਜਿਹਾ, ਤੂੜੀ ਜਿਹੀ ਆ ਜਾਂਦੀ ਉੱਡ ਉੱਡ ਕੇ ਮਿੱਟੀ, ਫਿਰ ਵਾਧੂ ਚੱਲਦੀ ਸੀ। ਅਸੀਂ ਆਖਿਆ ਚੱਲ ਆਪਾਂ ਲੋਕਟ ਧੋ ਦਿੰਦੇ ਆਂਗੇ, ਇਹਦੇ ਬਿਰਲਾਂ ਜਿਹੀਆਂ 'ਚ ਕੂੜਾ ਫਿਰ ਨਿਕਲਦਾ ਨਹੀਂ ਝਾੜੂ ਨਾਲ, ਪਾਣੀ ਨਾਲ ਵਧੀਆ ਸਾਫ਼ ਹੋ ਜਾਂਦੀਆਂ ਨੇ। ਇਹ ਪਾਤਾ ਸੀਗਾ ਆਪਾਂ ਮਿਰਚਾਂ ਦੇ ਬੂਟਿਆਂ 'ਤੇ ਪਾਣੀ ਅਤੇ ਕੱਦੂਆਂ ਦੀ ਵੇਲ 'ਤੇ। ਕੱਦੂਆਂ ਦੀ ਵੇਲ ਹੁਣ ਆਪਣੀ ਸੋਹਣੀ ਹੋ ਗਈ। ਪਹਿਲਾਂ ਪਤਾ ਨਹੀਂ ਕੀ ਹੋ ਗਿਆ ਸੀ, ਫੁੱਲ ਮੱਚਣ ਲੱਗ ਗਏ ਸੀ। ਆਪਾਂ ਸਪਰੇਅ ਜਿਹੀ ਮਾਰੀ ਹੈਗੀ ਥੋੜ੍ਹੀ ਜਿਹੀ, ਅਤੇ ਹੁਣ ਵਧੀਆ ਫੁੱਲ ਝੜਨੋਂ ਹਟ ਗਏ, ਵਧੀਆ ਸ਼ਾਇਦ ਕੱਦੂ ਲੱਗ ਜਾਣਗੇ ਹੁਣ ਤਾਂ। ਅਤੇ ਇਸ ਤੋਂ ਬਾਅਦ ਆਪਾਂ ਕੰਮ ਧੰਦਾ ਨਿਬੇੜ ਕੇ ਮੈਂ ਬੈਠ ਗਈ ਸੀਗੀ ਮਸ਼ੀਨ 'ਤੇ। ਇਹ ਮੈਂ ਆਪਦਾ ਕਮੀਜ਼ ਬਣਾਉਂਦੀ ਸੀਗੀ। ਕਮੀਜ਼ ਬਣਾਉਣ ਮੈਂ ਕੁਛ ਤਾਂ ਕਮੀਜ਼ ਤਿਆਰ ਕਰ ਲਈ ਸੀਗੀ ਕਮੀਜ਼ ਇੱਕ ਦਿਨ ਪਹਿਲਾਂ। ਕੁੜਤਾ ਪਜਾਮਾ ਜਿਹਾ ਅਸੀਂ ਸਿਰੇ ਚੜ੍ਹਾ ਕੇ ਉਸ ਤੋਂ ਬਾਅਦ ਬੈਠ ਕਮੀਜ਼ 'ਤੇ ਬੈਠ ਗਈ ਸੀ ਮੈਂ ਆਪਦੀ 'ਤੇ ਸ਼ੁਰੂ ਕਰ ਲਈ ਸੀ ਸਿਉਣ ਲਈ। ਅਤੇ ਮੈਂ ਬਾਂਹ ਬਾਹਾਂ ਜੜਨ ਵਾਲੀਆਂ ਰਹਿ ਗਈਆਂ ਸੀਗੀਆਂ ਇਕੱਲੀਆਂ, ਅਤੇ ਬਾਹਾਂ ਜੜਦੀਆਂ ਸੀਗੀਆਂ। ਮੈਂ ਸਵੇਰੇ ਬਹਿ ਗਈ ਸੀਗੀ ਮਸ਼ੀਨ 'ਤੇ, ਮੈਂ ਕੰਮ ਨਿਬੇੜਨ ਸਾਰ ਮਸ਼ੀਨ 'ਤੇ ਬੈਠ ਗਈ ਮੈਂ। ਫਿਰ ਐਂ ਹੁੰਦਾ ਜੇ ਘੋਲ ਜਿਹੀ ਕਰੀ ਜਾ, ਫਿਰ ਇੰਨੇ ਨੀਂਦ ਜਿਹੀ ਆਉਣ ਲੱਗ ਜਾਂਦੀ ਦੁਪਹਿਰੇ, ਫਿਰ ਜੀਅ ਨਹੀਂ ਕਰਦਾ ਹੈਗਾ ਬੈਠਣ ਨੂੰ। ਤਾਂ ਕਰਕੇ ਮੈਂ ਬੈਠ ਗਈ ਸੀ ਵੀ ਚੱਲ ਇੱਕ ਕਮੀਜ਼ ਤਾਂ ਸਿਰੇ ਚੜੂਗੀ, ਬਾਹਾਂ ਜੜ ਕੇ ਕਮੀਜ਼ ਤਿਆਰ ਹੋ ਜਾਊਗਾ।
ਇਸ ਤੋਂ ਬਾਅਦ ਮੇਰੇ ਹਜੇ ਦੋ ਸੂਟ ਹੋਰ ਪਏ ਸੀਗੇ ਸੀਮਣ ਵਾਲੇ, ਇੱਕ ਤਾਂ ਕੱਟਿਆ ਹੀ ਹੋਇਆ ਹੀ ਪਿਆ ਗਾ ਅਤੇ ਉਹ ਵੀ ਮੈਂ ਬਣਾਤਾ ਸੀਗਾ ਫਿਰ ਅੱਜ, ਥੋੜ੍ਹਾ ਹੀ ਰਹਿ ਗਿਆ ਸੀ ਉਹ ਵੀ, ਅੱਧਾ ਕੁ ਰਹਿ ਗਿਆ ਸੀਗਾ ਬਣਾਉਣ ਵਾਲਾ। ਅਤੇ ਕੁਛ ਐਂ ਹੋ ਜਾਂਦਾ ਵੀ ਫਿਰ ਲਾਈਟ ਲੂਟ ਵਗ ਜਾਂਦੀ ਹੈਗੀ, ਫਿਰ ਔਖਾ ਹੋ ਜਾਂਦਾ ਗਾ। ਹੁਣ ਮਸ਼ੀਨ ਆਪਣੀ ਮੋਟਰ 'ਤੇ ਜੜੀ ਹੋਈ ਹੈਗੀ, ਨਾਲ ਜਲਦੀ ਬਣ ਜਾਂਦਾ ਇਹ 'ਤੇ ਕੱਪੜਾ। ਫਿਰ ਆਪਣੇ ਲੈ ਕੇ ਆਏ ਨੇ ਰੇਹ।
ਬਾਬੇ ਜਮੀ ਸ਼ਰਾ ਬਾਬੇ ਟਰੈਕਟਰ ਦਾ ਹੁਣ ਲੱਗਦਾ।
ਹਾਂ, ਜੋ ਤੁਹਾਨੂੰ ਚਾਅ ਚੜ੍ਹ ਗਿਆ, ਛਤਰੀ ਆਪਣੀ ਪਾਟੀ ਪਈ ਸੀਗੀ ਟਰੈਕਟਰ ਦੀ, ਛਤਰੀ ਲਵਾ ਕੇ ਲਏ ਨੇ ਅੱਜ। ਤੂੰ ਦੋ ਵਜੇ ਆਇਆ? ਸਹੀ ਦੋ ਵਜੇ ਨੇ ਰੇਹ ਲੈ ਕੇ ਆਏ ਨੇ ਅੱਜ ਸੁਸਾਇਟੀ ਚੋਂ। ਟਰੈਕਟਰ ਤੇ ਛਤਰੀ ਲਵਾ ਕੇ ਲਿਆਂਦੀ ਅੱਜ। ਪਾਟ ਗਈ ਸੀ ਪਹਿਲਾਂ, ਪੱਲੀ ਦੀ ਸਿਉਂਤੀ ਹੋਈ ਸੀਗੀ ਪਹਿਲਾਂ, ਪਾਟ ਗਈ, ਉਹਨੂੰ ਘਰੇ ਪੱਲੀ ਸਿਉਂਤੀ ਇਹਨਾਂ ਨੇ, ਧੁੱਪ 'ਚ ਖੜਦਾ ਕਰਕੇ ਪਾਟ ਗਈ ਸੀਗੀ। ਨਾ ਸੈਲਫ ਸੁਲਫ ਠੀਕ ਕਰਾ ਕੇ ਲਿਆਏ ਨੇ, ਫਿਰ ਹੁਣ ਬਾਣ ਬੂਣ ਬਾਉਣਾ ਹੈਗਾ। ਕਿੰਨੀਆਂ ਬੋਰੀਆਂ ਲਿਆਏ? ਪੰਤਾਲੀ। ਕੁਛ ਕੋਠੇ 'ਚ ਨਹੀਂ ਟਿਕਦੀ ਖੇਤ। ਧੁੱਪ ਬਹੁਤ ਤੇਜ਼ ਆ ਅੱਜ। ਪਹਿਲਾਂ ਆਦਤ ਜੀ ਬਣ ਗਈ ਸੀਗੀ ਹਨਾ ਠੰਡ ਜੀ ਦੀ, ਮੀਂਹ ਪੈਂਦਾ ਰਿਹਾ ਹੈ। ਰਮਨ ਦਾ ਤਾਂ ਫਿਰ ਮੇਰੇ ਹੱਥ ਲਾਈਵ ਲੱਗਿਆ ਹੋਇਆ। ਇਹ ਲਿਆਏ ਨੇਗੇ ਸਮਾਨ, ਆਪਾਂ ਸੁਸਾਇਟੀ 'ਚੋਂ ਵੀ ਸਮਾਨ ਲਿਆਉਣੇ ਹੁੰਦੇ ਹੈਗੇ, ਉਹ ਚੁਕਾ ਦਿੰਦੇ ਨੇ ਉੱਥੇ, ਸਮਾਨ ਆਉਂਦਾ ਵਾਧੂ, ਤੇ ਆਪਾਂ ਇੱਥੋਂ ਉੱਥੋਂ ਵੀ ਲਿਆਉਣੇ ਹੁੰਦੇ। ਸੁੱਕੀ ਚਾਹ ਗਈ। ਇੱਕ ਝੋਲਾ ਮੈਂ ਕਿੱਥੇ ਧਰਤਾ? ਤਿੰਨ ਝੋਲੇ ਸੀ ਸੁੱਕੀ ਚਾਹ ਵਾਲੇ।
ਕਿੰਨੇ ਨਾਲ ਆਇਆ ਜਿਹੜੀ ਕੱਪੜਾ ਓਏ?
ਲਾ ਪੈਂਟ ਨੂੰ ਕਿਵੇਂ ਥੱਲੇ ਲਬੇੜੀਆਂ ਨਾ ਦੇਖੀ, ਢੰਗ ਨਾਲ ਲਾ ਪੈਂਟ। ਇਹ ਕਰਦੀ ਸੀਗੀ ਮੈਂ ਸੂਟ ਸਿਲਾਈ ਕਰੀ ਜਾਂਦੀ ਸੀਗੀ, ਸਲਵਾਰ ਬਣ ਗਈ, ਕਮੀਜ਼ ਰਹਿ ਗਿਆ ਬਸ, ਪਲੋਈਆਂ ਪਾਉਂਦੀ ਸੀ ਮੈਂ। ਫਿਰ ਮੈਂ ਇਹਨੇ ਧਰ ਲਈ ਚਾਹ।
ਇੰਨੇ ਦੇ ਦੇ।
ਕਿਵੇਂ
ਭਾਈ
ਕੁਛ ਸਾਬਣਾਂ ਨੇ, ਕੁਛ ਭਾਂਡਿਆਂ ਵਾਲੀਆਂ ਸਾਬਣਾਂ ਨੇਗੀਆਂ ਇਹ, ਤੇ ਕੁਛ ਆਪਾਂ ਸੁਸਾਇਟੀ ਚੋਂ ਵੀ ਲਿਆਉਣੇ ਹੁੰਦੇ ਆ ਸਮਾਨ।
ਆ ਕੀ ਆ?
ਕੀ ਆ ਇਹ? ਇਹ ਹਜੇ ਰਹਿ ਗਿਆ ਸੀ। ਇਹ ਗੁੜ ਵਾਲੀ ਪੇਟੀ ਹੈਗੀ। ਕੁਛ ਸੁੱਕੀ ਚਾਹ, ਇੱਕ ਘਿਓ ਵਾਲਾ ਟੀਨ ਪਤਾ ਨਹੀਂ ਕਿੱਥੇ ਧਰਤਾ ਮੈਂ, ਅੰਦਰ ਧਰਤਾ। ਇੱਕ ਲਿਆਂਦਾ ਆਪਾਂ ਘਿਓ ਦਾ ਟੀਨ, ਆਪਾਂ ਖੰਡ ਦਾ ਗੱਟਾ ਕਹਿੰਦੇ ਵੀ ਉੱਥੇ ਸੁਸਾਇਟੀ 'ਚ ਖੰਡ ਆਈ ਨਹੀਂ ਸੀਗੀ, ਖੰਡ ਫੇਰ ਲੈ ਕੇ ਆਵਾਂਗੇ ਆਪਾਂ।
ਤੜਕੇ ਤੋਂ ਬਣਾਏ ਨੇ ਇਹ।
ਖੰਡ ਦੇ ਵੀ ਦੋ ਗੱਟੇ ਲੈ ਕੇ ਆਉਣੇ ਨੇ। ਸਾਰਾ ਸਮਾਨ ਛੇ ਮਹੀਨਿਆਂ ਦਾ ਹੀ ਲਿਆਉਣੇ ਹੁੰਦੇ ਆਪਾਂ ਤਾਂ ਵੀ। ਕੁਛ ਆਪਾਂ ਬੁਢਲਾਡੇ ਹੋਰ ਸੌਦੇ ਦੀ ਦੁਕਾਨ ਤੋਂ ਲਿਆਉਣੇ ਹੁੰਦੇ, ਉੱਥੇ ਵੀ ਛੇ ਮਹੀਨੇ ਬਾਅਦ ਹੀ ਦਿੰਦੇ ਆਪਾਂ ਪੈਸੇ, ਅਤੇ ਕੁਛ ਆਪਾਂ ਸੁਸਾਇਟੀ 'ਚੋਂ ਵੀ ਲਿਆਉਂਦੇ, ਫਿਰ ਉਹ ਵੀ ਕਹਿਣ ਲੱਗ ਜਾਂਦੇ ਨੇ ਮੱਲੋ ਮੱਲੀ ਸੁਸਾਇਟੀ ਵਾਲੇ ਵੀ ਇੱਥੋਂ ਵੀ ਲੈ ਕੇ ਜਾਓ ਸਮਾਨ। ਚਲੋ ਜਿਹੜਾ ਆਪਣਾ ਫਿਰ ਵਿੱਚ ਦੀ ਹੈ ਨਾ, ਜਿਵੇਂ ਹੁਣ ਭਾਂਡਿਆਂ ਵਾਲੀਆਂ ਸਾਬਣਾਂ ਹੋ ਗਈਆਂ, ਨਹਾਉਣ ਵਾਲੀਆਂ ਹੋ ਗਈਆਂ, ਇਹ ਤਾਂ ਫਿਰ ਵਿੱਚ ਦੀ ਖਤਮ ਹੋ ਜਾਂਦੀਆਂ ਨੇਗੀਆਂ, ਵੱਧ ਲੱਗਦੀਆਂ ਨੇ, ਫਿਰ ਆਪਾਂ ਬੁਢਲਾਡੇ ਲਿਆਉਣੇ ਹੁੰਦੇ ਹਾਂ।
ਹਾਂ ਆ।
ਇੱਧਰ ਧਰ ਰੱਖੀ ਹੈਗੀ ਮੈਂ ਚਾਹ, ਚਾਹ ਬਣ ਗਈ। ਪਹਿਲਾਂ ਮੈਨੂੰ ਆਉਣ ਸਾਰ ਕਿਹਾ ਨਹੀਂ ਹੈਗਾ ਵੀ ਚਾਹ ਪੀ ਕੇ ਰੇਹ ਲਾਹਾਂਗੇ, ਫਿਰ ਕਹਿੰਦੇ ਹੁਣ ਚਾਹ ਪੀ ਕੇ ਲਾਹਾਂਗੇ। ਮੈਂ ਜਦੋਂ ਧਰ ਲਈ ਉਦੋਂ ਪੀ ਲਾਉਣ ਲੱਗ ਗਏ, ਕਹਿੰਦੇ ਚੱਲ ਲਾ ਕੇ ਹੀ ਪੀ ਲਾਂਗੇ।
ਇਹ ਆਪਣੀ ਮੇਰੀ ਜਿਹੜੀ ਨਣਦ ਦੀ ਕੁੜੀ ਆਈ ਹੁਣ, ਉਹਦਾ ਫੋਨ ਹੈਗਾ। ਮੇਰੇ ਫੋਨ ਦਾ ਨਾ ਇਹ ਜਿਹੜਾ ਸੈਲਫੀ ਵਾਲਾ ਕੈਮਰਾ ਫਰੰਟ ਵਾਲਾ, ਉਹ ਸਾਫ਼ ਨਹੀਂ ਹੈਗਾ, ਸਾਫ਼ ਕਰਵਾਉਣ ਵਾਲਾ। ਇਹ ਤਾਂ ਬਹੁਤ ਸਾਫ਼ ਵੀਡੀਓ ਬਣਾਉਂਦਾ। ਮੈਂ ਉਹ 'ਚ ਫਿਰ ਘੱਟ ਵੀਡੀਓ ਬਣਾਉਣੀ ਹੈਗੀ ਫਰੰਟ ਵਾਲੀ, ਬੈਕ ਵਾਲੀ ਬਣਾ ਲੈਂਦੀ ਹੁੰਦੀ ਹਾਂ ਫਿਰ ਮੈਂ। ਹੁਣ ਜਿੱਦਾਂ ਦੀ ਇਹ ਆਈ ਹੈ, ਮੈਂ ਇਸੇ ਤੋਂ ਵੀਡੀਓ ਬਣਵਾਉਣੀ ਹੈ, ਇਹਦੇ ਫੋਨ ਤੇ ਵਧੀਆ ਬਣਦੀ ਹੈ ਵੀਡੀਓ। ਉਹ ਸੁੱਤੀ ਪਈ ਹੈ, ਮੈਂ ਫੋਨ ਚੱਕ ਲਈ ਉਹਦਾ। ਲੋਕ ਉਹਨੂੰ ਪੁੱਛ ਲਿਆ ਸੀਗਾ, ਮੈਂ ਕਹਿੰਦੀ ਬਣਾ ਲਿਆ ਕਰ ਮੰਮੀ ਮੇਰੇ ਫੋਨ ਤੇ ਫੋਨ ਵੀਡੀਓ ਵੀ, ਜਿੰਨੇ ਦਿਨ ਮੈਂ ਹੈਗੀ ਆ ਤੇ ਸੈਂਡ ਕਰਾ ਲੈਣੀ ਹੁੰਦੀ ਆ ਉਹ ਤੋਂ। ਲਓ ਜੀ, ਚਾਹ ਉਬਲ ਗਈ। ਬੜਾ ਸਾਫ ਹੈ ਇਹਦਾ ਕੈਮਰਾ ਤਾਂ। ਆ ਤੇਰਾ ਬਦਾਨਾ ਰੱਖਿਆ ਪਿਆ ਸੱਚ, ਤੂੰ ਕਹਿੰਦਾ ਸੀ ਮੇਰਾ ਬਦਾਨਾ ਰੱਖ ਦੀ, ਕਿਸੇ ਨੇ ਨਹੀਂ ਖਾਦਾ।
ਇਹ ਜਮਾ ਬਦਾਨਾ ਤੇ ਨਾਲ ਚਾਹ। ਛੇ ਵੀ ਪਹਿਲਾਂ ਪਾਣੀ ਦੇ ਬਈ।
ਪਾਣੀ ਪੀ ਲੈਗਾ ਜੋ ਮੈਂ ਚਾਹ 'ਚ ਦੁੱਧ ਪਾ ਲਾਂ। ਹੁਣ ਰਸੋਈ 'ਚ ਹੀ ਆ ਗਿਆ ਜਦੋਂ ਪੀ ਲਾ। ਲਓ ਜੀ, ਚਾਹ 'ਚ ਮੈਂ ਪਾਤਾ ਦੁੱਧ, ਚਾਹ ਬਣ ਗਈ। ਸੇਕ ਲੱਗ ਜਾਣ ਦੇ ਇਹਨੂੰ। ਇਹ ਪਿਆ ਜੋਤ ਦਾ ਬਦਾਨਾ। ਤੇ ਫਰਿੱਜ 'ਚੋਂ ਚੀਜ਼ ਕੱਢ ਕੇ ਐ ਕਿਉਂ ਹੁੰਦੀ ਆ? ਸਾਰਿਆਂ ਦੀ ਹੁੰਦੀ ਹੈਗੀ ਐ ਚੀਜ਼ ਆ। ਦੇਖ ਵੀ ਕੱਲ ਦਾ ਫਰਿੱਜ 'ਚ ਪਿਆ, ਜਦੋਂ ਆਪਾਂ ਕੱਢ ਲਿਆ ਦੋ ਚਾਰ ਮਿੰਟ ਹੋਏ ਕੱਢੇ ਨੂੰ, ਗਿੱਲਾ ਗਿੱਲਾ ਜਿਹਾ ਹੋ ਜਾਂਦਾ ਵਾ। ਕੱਲ ਆਪਾਂ ਵੰਡ ਕੇ ਆਏ ਸੀਗੇ ਬਾਬਾ ਮਨਸਾ ਰਾਮ ਤੇ ਬਦਾਣਾ। ਅਸੀਂ ਐਸੀ ਵੀ ਗਈਆਂ ਸੀਗੀਆਂ, ਅਸੀਂ ਵੀ ਵੀਡੀਓ ਵੀ ਬਣਾਵਾਂਗੇ। ਐਤਵਾਰ ਸੀ ਕੱਲ, ਆਪਾਂ ਮਨਸਾ ਰਾਮ ਨੂੰ ਮੰਨਦੇ ਹੁੰਦੇ ਹੈਗੇ, ਜਾਂਦੇ ਹੁੰਦੇ ਬਦਾਣਾ ਵੰਡਣ। ਤੇ ਅਸੀਂ ਜਦੋਂ ਸ਼ਾਮ ਨੂੰ ਗਈਆਂ ਉਦੋਂ ਹਨੇਰੀ ਆ ਗਈ, ਫਿਰ ਅਸੀਂ ਫੋਨ ਹੀ ਨਹੀਂ ਚੱਕਿਆ, ਲੈ ਕੇ ਨਹੀਂ ਗਈਆਂ ਹੈਗੀਆਂ ਫੋਨ, ਵੀਡੀਓ ਬਣਾਈ ਨਹੀਂ ਬਾਬਾ ਮਨਸਾ ਰਾਮ ਦੀ। ਜੋ ਹਨੇਰੀ ਜਿਹੀ ਆਈ ਆ ਕੱਲ੍ਹ, ਅਸੀਂ ਉਦੋਂ ਵੀ ਗਈਆਂ ਸੀਗੀਆਂ ਬਾਬੇ ਤੇ। ਹਾਂ, ਮੇਰਾ ਵੀ ਬਹੁਤ ਔਖਾ ਹੈਗਾ। ਇੱਥੇ ਆਪਣੇ ਸਰੋਂ ਧਰੀ ਹੋਈ ਸੀ, ਕੁਛ ਆਹ ਮੇਜ਼ ਮੂਜ ਆ, ਹੋਰ ਸਮਾਨ ਜਵਾਕਾਂ ਦਾ, ਇਹ ਅੱਜ ਚੱਕਿਆ ਹਾਰ ਕੇ ਇੱਥੇ ਰੇਹ ਲਾਈ ਹੈਗੀ। ਇੰਨੀ ਉੱਚੀ ਕਿਵੇਂ ਲਾਉਂਗੇ ਫਿਰ? ਇੱਕ ਲਾਈਨ ਹੋਰ ਲੱਗ ਜਾਂਦੀ ਉੱਚੀ ਦਾ ਨਾ, ਇੱਕ ਹੋਰ, ਫਿਰ ਸਾਰੀ ਰੁਕ ਜੂਗੀ। ਆ ਵੀ ਧਰਾਂਗੇ ਸਰੋਂ ਵਾਲੇ ਗੱਟੇ ਵਾਲੇ ਉਰਾਂ ਆ ਗਏ। ਇੱਥੇ ਮੰਜਾ ਖੜਾਇਆ ਹੁੰਦਾ ਇੱਕ। ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਲੈ, ਮੈਨੂੰ ਐ ਸੀ, ਮੈਂ ਕਿਹਾ ਐਤਕੀ ਇਨਵਰਟਰ ਕਢਾਵਾਂਗੇ ਇੱਥੇ ਵੀ। ਉਹ ਭਾਈ ਕਹਿ ਗਿਆ ਸੀ, ਕਹਿੰਦਾ ਵੀ ਇੱਥੇ ਨਾ ਵਿਆਹ ਬੋਰਡ ਚੋਂ ਤਾਰ ਪਾ ਕੇ ਇੱਥੇ ਐ ਲਿਜਾ ਕੇ ਵੀ ਇੱਥੇ ਖੁੰਝੇ 'ਚ ਇਨਵਰਟਰ ਲਵਾ ਲਿਓ। ਆਪਣੇ ਨਾ ਏਸੀ ਵਾਲੇ ਕਮਰੇ 'ਚ ਇਨਵਰਟਰ ਹੈਗਾ, ਉੱਥੇ ਫਿਰ ਮੰਜੇ ਹੀ ਰਹਿੰਦੇ ਗਰਮੀ ਜਦੋਂ ਆਪਾਂ ਏਸੀ ਲਾਉਣ ਲੱਗ ਗਏ, ਦੋ ਮੰਜੇ ਲਾਉਣੇ ਪੈਂਦੇ ਆ ਬੈੱਡਾਂ ਕੋਲੇ। ਏਸੀ ਇਨਵਰਟਰ ਲਵਾਵਾਂਗੇ ਹੁਣ ਇੱਥੇ ਐਤਕੀ। ਰੇਹ ਧਰਤੀ ਉਹ ਉੱਚੀ ਤੱਕ ਬਾਗੀ ਲੈਣ, ਜੇ ਉੱਤੇ ਹੋਰ ਲਾ ਟਿਕ ਜਾਣ ਦੋ ਬੋਰੀਆਂ ਕਿਸੇ ਹਿਸਾਬ ਨਾਲ ਹਨਾ, ਫਿਰ ਵਧੀਆ ਦੋ ਲਾਈਨਾਂ 'ਚ ਟਿਕ ਜਾਣ ਵੀਹ ਬੋਰੀਆਂ, ਵੀਹ ਪੱਚੀ। ਕੈ ਦੀ ਹੋ ਗਈ ਆ ਲੈਣ? ਦੋ, ਚਾਰ, ਛੇ, ਅੱਠ, ਦਸ, ਗਿਆਰਾਂ ਬੋਰੀਆਂ ਲੱਗ ਗਈਆਂ ਇੱਕ ਲਾਈਨ 'ਚ। ਗਿਆਰਾਂ ਲੱਗ ਗਈਆਂ ਇੱਕ ਲਾਈਨ 'ਚ, ਬਾਈ ਲੱਗਣਗੀਆਂ ਬਸ। ਫਿਰ ਹੋਰ ਆਪਦੀ ਉੱਧਰ ਧਰ ਦਿਓ ਜਾਂ ਖੇਤ ਧਰ ਦਿਓ। ਫਿਰ ਹੁਣ ਹੋਰ ਵੀ ਕੁਛ ਧਰਨਾ ਇੱਥੇ। ਉਧਰ ਕਮਰੇ 'ਚ ਪੁਰਾਣੀ ਕਣਕ ਪਈ ਹੈਗੀ। ਹੈਂ, ਗਿਆਰਾਂ ਟਿਕ ਗਈਆਂ ਇੱਕ 'ਚ।
ਬਾਈ ਧਰ ਲਿਓ, ਚਾਹ ਪੁਣ ਲਈਏ ਜੱਗ 'ਚ। ਕਿਤੇ ਥਾਂ ਨਹੀਂ ਰਹਿੰਦਾ ਜਦੋਂ ਰੇ ਕਣਕ ਟਿਕ ਜਾਂਦੀ ਹੈਗੀ। ਕੁਝ ਆਪਣੇ ਪੁਰਾਣੀ ਕਣਕ ਦੇ ਵੀ ਵਾਹਵਾ ਗਿਆਰਾਂ ਦਸ ਗਿਆਰਾਂ ਗੱਟੇ ਪਏ ਨੇ, ਤਾਂ ਕਰਕੇ ਥਾਂ ਰੁਕ ਗਿਆ। ਢੋਲ ਚੋਂ ਨਿਕਲਿਆ ਸੀ ਦਸ ਗਿਆਰਾਂ ਗੱਟੇ ਆਪਣੇ ਪੁਰਾਣੀ। ਚਲ ਆਇਆ ਆਪਣਾ ਨਾ ਸਾਉਣ ਭਾਦੋਂ ਤੱਕ ਲੰਘ ਜਾਂਦਾ ਫਿਰ ਪੁਰਾਣੀ ਕਣਕ ਨਾਲ। ਜੱਗ ਡਾਤਾ ਆਪਾਂ ਚਾਹ ਪਾ ਕੇ ਰੇ ਲਾ ਕੇ ਪੀ ਲੈਣਗੇ। ਮੈਂ ਤਾਂ ਅੱਜ ਨਹਾਤੀ ਵੀ ਨਹੀਂ ਹੈਗੀ ਹਜੇ। ਮੈਂ ਕੰਮ ਧੰਦਾ ਕਰਨ ਸਾਰ ਮਸ਼ੀਨ ਤੇ ਬੈਠ ਗਈ ਅੱਜ। ਮੇਰੇ ਸਿਲਾਈ ਕਰਨ ਵਾਲੇ ਪਏ ਸੀਗੇ ਕੱਪੜੇ, ਮੈਂ ਕਿਹਾ ਤਾਂ ਹੋਣੇ ਨਹੀਂ। ਪਿਛਲੇ ਪੈਰੀ ਨਹਾਉਣਾ ਕਿ ਰਮਨਾ ਬਹਿ ਜਾ, ਫਿਰ ਐ ਨਹੀਂ ਪਤਾ ਹੁੰਦਾ ਲਾਈਟ ਲੂਟ ਵਗ ਜੇ। ਹੁਣ ਆਦਤ ਬਣ ਗਈ ਮੋਟਰ ਵਾਲੀ ਮਸ਼ੀਨ ਤੇ ਸਿਉਣ ਦੀ, ਹੱਥਾਂ ਵਰਗੀ ਤਾਂ ਸਿਉਂਤਾ ਹੀ ਨਹੀਂ ਜਾਂਦਾ ਹੈਗਾ ਜਮੀ, ਚਿੱਤ ਕਾਹਲਾ ਪੈਣ ਲੱਗ ਜਾਂਦਾ ਵਾ। ਇਹ ਆ ਜਾਏਗਾ ਜੀ ਸ਼ਾਮ ਦਾ ਸਾਢੇ ਕੁ ਚਾਰ ਵਜੇ ਦਾ ਟਾਈਮ ਆ। ਤੇ ਇੱਥੇ ਮੈਂ ਕਰਨ ਲੱਗ ਗਈ ਸੀਗੀ ਤਰਪਾਈ ਆਪਦੀ ਕਮੀਜ਼ ਨੂੰ। ਕਮੀਜ਼ ਮੇਰੀ ਤਿਆਰ ਹੋ ਗਈ ਸੀ। ਦੁਪਹਿਰੇ ਫਿਰ ਮੈਂ ਘੰਟਾ ਕੁ ਉੱਠ ਖੜੀ ਸੀ ਮਸ਼ੀਨ ਤੋਂ, ਨਹਾਉਣ ਨਹਾਉਣ ਧੋਣ ਦਾ ਕੀਤਾ, ਨਾਲੇ ਹੋਰ ਕੰਮ ਸੀਗੇ। ਕੱਖ ਕੰਡਾ ਪਵਾਇਆ ਆਪਾਂ ਨਾਲ, ਤੇ ਫਿਰ ਕੁਛ ਮੈਂ ਦੂਸਰੀ ਕਮੀਜ਼ ਤਿਆਰ ਕੀਤੀ ਅੱਧੀ ਕੁ, ਫਿਰ ਉਹਦੀ ਪਾਈਪਿੰਗ ਹੈ ਨਹੀਂ ਸੀ ਮੇਰੇ ਕੋਲੇ, ਫਿਰ ਤਾਂ ਉਸ ਤੋਂ ਬਾਅਦ ਤਾਂ ਮੈਂ ਮੰਗਵਾ ਲਈ ਸੀ ਦੁਕਾਨ ਤੋਂ। ਫਿਰ ਬਸ ਬੈਠੀ ਹੋਈ ਨਹੀਂ ਹੈਗੀ ਮਸ਼ੀਨ 'ਤੇ, ਮੈਂ ਕਿਹਾ ਚੱਲ ਵੀ ਹੁਣ ਮੈਂ ਕਮੀਜ਼ 'ਤੇ ਤਰਪਾਈ ਓ ਕਰ ਦਿੰਦੀ ਹੈਗੀ। ਅਤੇ ਮੈਂ ਕਰੀ ਜਾਂਦੀ ਸੀਗੀ ਤਰਪਾਈ। ਇਹ ਆਪਣੀ ਦੋਹਤੀ ਆਈ ਹੋਈ ਹੈਗੀ, ਇਹ ਮੈਂ ਕਰਦੀ ਸੀਗੀ ਕੱਪੜਿਆਂ ਦੀਆਂ ਤਹਿਆਂ। ਬਸ ਦੋ ਥੋੜ੍ਹੇ ਜਿਹੇ ਕੱਪੜੇ ਹੀ ਹੁੰਦੇ ਨੇ ਹੁਣ ਆਪਣੇ, ਰੋਜ਼ ਹੀ ਧੋ ਦਿੰਦੇ ਹੈਗੇ। ਮੈਂ ਇਹਨੂੰ ਆਖਿਆ ਤਾਰ ਤੋਂ ਲਾ ਲਿਆ, ਅਤੇ ਇਹ ਕਹਿੰਦੀ ਮੈਂ ਤਹਿਆਂ ਵੀ ਲਾ ਦਿੰਦੀ ਹਾਂ। ਚੱਲ ਜਦੋਂ ਮੈਂ ਲਾ ਕੇ ਵੀ ਹੁਣ ਮੈਂ ਕਿੱਥੇ ਅੰਦਰ ਰੱਖੂ, ਵਿਹਲੀਆਂ ਬੈਠੀਆਂ ਸੀਗੀਆਂ ਇਹ ਅਤੇ ਹਰਮਨ। ਇੱਥੇ ਆਪਣੀ ਹਰਮਨ ਵੀਡੀਓ ਬਣਾ ਰਹੀ ਸੀਗੀ। ਹਰਮਨ ਅਤੇ ਇੱਧਰ ਹਰਮਨ ਡੈਡੀ ਬੈਠੇ ਬੋਲੀ ਜਾਂਦੇ ਸੀ, ਤਾਂ ਕਰਕੇ ਆਪਾਂ ਫਿਰ ਵੋਇਸ ਰਿਕਾਰਡਿੰਗ ਕਰਤੀ, ਉਹ ਥੋੜ੍ਹਾ ਜਿਹਾ ਰੌਲਾ ਵੱਧ ਪਾਉਂਦੇ ਨੇਗੇ। ਲਓ ਜੀ, ਟਾਈਮ ਹੋ ਗਿਆ ਸਵਾ ਛੇ ਦਾ। ਤਰਪਾਈ ਮੈਂ ਕਰਤੀ ਕਮੀਜ਼ ਤੇ, ਦੂਸਰਾ ਸੂਟ ਵੀ ਮੈਂ ਅੱਧਾ ਕੁ ਤਿਆਰ ਕਰਤਾ, ਸਲਵਾਰ ਬਣਾਤੀ ਤੇ ਉਹਦੀ ਅੱਧੀ ਕਮੀਜ਼ ਬਣਾਤੀ। ਉਹ 'ਤੇ ਨਾ ਮੈਂ ਲੈਸ ਪਾਈਪਿੰਗ ਕੱਢਣੀ ਸੀ ਸਾਈਡਾਂ ਤੇ, ਉਹ ਮਿਲੀ ਨਹੀਂ ਪਹਿਲਾਂ, ਹੁਣ ਇੱਥੋਂ ਮੰਗਾਈ ਹੈਗੀ ਦੁਕਾਨ ਤੋਂ। ਫਿਰ ਮੈਂ ਲਾਉਣ ਬੈਠੀ ਹੋਈ ਸੀ, ਚੱਲ ਇਹ ਕਮੀਜ਼ ਤਿਆਰ ਕਰ ਦਿਆਂ ਮੈਂ, ਤਰਪਾਈ ਕਰਤੀ ਇਹ ਤੇ। ਇਹ ਕਮੀਜ਼ ਮੈਂ ਬਣਾਈ ਹੈਗੀ ਆਡੇ ਲੋਟ, ਟੇਢਾ ਕੱਪੜਾ ਗਾ ਇਹ। ਇਹ ਹਰਮਨ ਦਾ ਸੂਟ ਬਣਾਇਆ ਸੀਗਾ ਆਪਾਂ, ਤੇ ਉਹ ਚੋਂ ਕੱਪੜਾ ਬਚਿਆ ਸੀ, ਲੰਬਾਈ ਇਹਦੀ ਆਉਂਦੀ ਨਹੀਂ ਸੀ ਪੂਰੀ। ਆਡੇ ਲੋਟ ਬਣਾਈ ਹੈ ਮੈਂ, ਆਡੇ ਲੋਟ ਵੀ ਨਾ ਥੋੜ੍ਹੀ ਜਿਹੀ ਆ ਇੰਨੀ ਕੁ ਲੰਬਾਈ ਘੱਟਦੀ ਸੀ। ਪਿਛਲੇ ਪਾਸੇ ਤਾਂ ਲੰਬਾਈ ਪੂਰੀ ਆ ਗਈ। ਮੈਂ ਲੀਰ ਲਾ ਕੇ ਜੋੜ ਪਾਤਾ ਹੇਠਾਂ, ਜਿਹੜੀ ਆਪਾਂ ਲੀਰ ਲਾਈ ਹੈਗੀ ਵੀ ਉਹਨੂੰ ਮੈਂ ਵਿੱਚ ਹੀ ਮੋੜਤਾ, ਬਸ ਇੰਨਾ ਕੁ ਘੱਟ ਸੀਗਾ।
ਅੱਗੇ ਮੈਂ ਲੀਰ ਨਹੀਂ ਲਾਈ। ਤੇ ਜਿਹੜਾ ਮੇਰਾ ਪੁਰਾਣੀ ਕਮੀਜ਼ ਸੀਗੀ, ਇਹ ਨਾ ਮੇਰੇ ਕੋਲੇ ਸੂਟ ਪਾਉਂਦੀ ਹੁੰਦੀ ਸੀ ਮੈਂ ਘਰੇ, ਕਮੀਜ਼ ਪਤਾ ਨਹੀਂ ਕੀ ਗੱਲ ਨਾ ਪਿੱਛੋਂ ਪਿਛਲੇ ਗਲੇ ਕੋਲੋਂ ਪਾਟ ਗਿਆ ਜਮੀ, ਬਸ ਪਤਾ ਨਹੀਂ ਕੀ ਮਸ਼ੀਨ ਨੂੰ ਸਰਫ ਹੀ ਖਾ ਜਾਂਦੀ ਹੈ ਕੱਪੜੇ ਨੂੰ। ਪਿਛਲੇ ਸਾਲ ਸਮਾਇਆ ਸੀ ਉਹ, ਐਤਕੀ ਘਰੇ ਤਾਂ ਐਤਕੀ ਪਾਇਆ ਸੀ, ਬਸ ਮਹੀਨਾ ਹੋਇਆ ਹੋਣਾ ਪਾਉਂਦੀ ਨੂੰ। ਤੇ ਫਿਰ ਕੁਦਰਤੀ ਇਹ ਹਰਮਨ ਦੇ ਸੂਟ ਦਾ ਵੀ ਇਹੀ ਰੰਗ ਸੀਗਾ। ਮੈਂ ਕਿਹਾ ਚੱਲ ਵੀ ਜਿੰਨੇ ਦਿਨ ਚੱਲੂਗੀ ਮੈਂ ਕਮੀਜ਼ ਬਣਾ ਲੈਂਦੀ ਹੈਗੀ। ਤੇ ਇਹੀ ਰੰਗ ਮੇਰੀ ਸਲਵਾਰ ਦਾ ਗਾ, ਉਹ ਸਲਵਾਰ ਕੱਲੀ ਰਹਿ ਗਈ ਸੀ। ਤੇ ਉਹ ਮੈਂ ਪੁਰਾਣੀ ਕਮੀਜ਼ ਚੋਂ ਉਹਦੇ ਵਿੱਚ ਇਹ ਡਿਜ਼ਾਈਨ ਪਾਇਆ ਹੋਇਆ ਸੀਗਾ, ਇਹ ਉਹਦੇ ਤਾਂ ਮੈਂ ਉੱਪਰ ਰੱਖ ਕੇ ਬਣਾਇਆ ਹੋਇਆ ਸੀ ਇਹ ਡਿਜ਼ਾਈਨ ਕੱਪੜਾ, ਬਸ ਐ ਸ਼ੌਕ ਵਜੋਂ ਉੱਪਰ ਰੱਖ ਕੇ ਬਣਾਇਆ ਹੋਇਆ ਸੀ, ਇਹੀ ਪਾਈ ਪਿੰਨ। ਤੇ ਇਹਦੇ ਫਿਰ ਮੈਂ ਕੱਪੜਾ ਪੂਰਾ ਕਰਨ ਦੀ ਮਾਰੀ ਨੇ ਐ ਜੋੜ ਲਾਤਾ ਇਹ ਉਸੇ ਚ ਪੁਰਾਣੀ ਪਾਟੀ ਹੋਈ ਕਮੀਜ਼ ਚੋਂ ਮੈਂ ਇੱਕ ਕੱਪੜਾ ਕੱਢ ਲਿਆ ਜਿਹੜਾ ਡਿਜ਼ਾਈਨ ਪਾਇਆ ਸੀ, ਉਹੀ ਡਿਜ਼ਾਈਨ ਮੈਂ ਇਹਦੇ ਫਿਰ ਵਿਚਾਲੇ ਰੱਖਤਾ ਨਾ ਤਾਂ ਆਪਣੀ ਲੰਬਾਈ ਪੂਰੀ ਆ ਗਈ, ਇੱਥੇ ਜੋੜ ਨਹੀਂ ਪਾਉਣਾ ਪਿਆ। ਪਿਛਲੇ ਪੱਲੇ 'ਚ ਮੈਂ ਜੋੜ ਪਾਤਾ ਤੇ ਕਮੀਜ਼ ਤਿਆਰ ਹੋ ਗਈ ਮੇਰੀ। ਚੱਲ ਜਿੰਨੇ ਦਿਨ ਉਹ ਸਲਵਾਰ ਪੁਰਾਣੀ ਹੈਗੀ। ਇਹ ਸੂਟ ਵੀ ਇੰਨਾ ਕੋਈ ਮੈਂ ਮਹਿੰਗਾ ਨਹੀਂ ਸੀਗਾ, ਇਹ ਹਰਮਨ ਵਾਸਤੇ ਲਿਆ ਕੇ ਦਿੱਤਾ ਸੀ ਮੈਂ ਚਾਰ ਸੌ ਦਾ। ਇਹ ਘੱਟ ਪਾ ਕੇ ਖੁਸ਼ ਹੈ ਸਲਵਾਰ ਵਾਲੇ ਕੱਪੜੇ, ਮੈਨੂੰ ਬਾਹਲਾ ਮਹਿੰਗਾ ਹੀ ਲੈ ਕੇ ਦਿੰਦੀ ਹੁੰਦੀ ਪ੍ਰਿੰਟਡ ਸੂਟ ਵੀ, ਪਾਉਣਾ ਤਾਂ ਇਹਨੇ ਹੈ ਨਹੀਂਗਾ, ਬਸ ਇਹਨੂੰ ਚਾਅ ਹੀ ਹੁੰਦਾ ਸਲਵਾਰ ਵਾਲਾ ਕੱਪੜਾ ਪਾਉਣ ਦਾ, ਤੇ ਤਾਂ ਕਰਕੇ ਮੈਂ ਇਹਨੂੰ ਲਿਆ ਕੇ ਦਿੱਤਾ ਸੀਗਾ। ਮੈਂ ਕਿਹਾ ਇਹਨੂੰ ਚੱਲੂ ਠੀਕ ਹੈਗਾ, ਆਪਣੀ ਸਲਵਾਰ ਮੈਂ ਨਹੀਂ ਐਵੇਂ ਜਾਊਗੀ, ਸਲਵਾਰ ਵਧੀਆ ਪਈ ਸੀ। ਤੇ ਕਮੀਜ਼ ਤਿਆਰ ਕਰ ਲਈ ਮੈਂ ਇਹਦੇ ਨਾਲ, ਤਰਪਾਈ ਵੀ ਕਰਤੀ, ਇਹਦਾ ਕੰਮ ਨਿਬੜ ਗਿਆ। ਦੂਸਰਾ ਸੂਟ ਕੱਲ੍ਹ ਨੂੰ ਸਿਰੇ ਚੜੂਗਾ ਬਸ। ਹਜੇ ਦੋ ਮੇਰੀ ਦੋ ਹੋਰ ਪਏ ਨੇ ਸਿਉਣ ਵਾਲੇ, ਇੱਕ ਹਰਮਨ ਦੇ ਡੈਡੀ ਦਾ ਕੁੜਤਾ ਪਜਾਮਾ ਪਿਆ ਗਾ, ਦੋ ਇਹਦੀ ਹਰਮਨ ਦੀ ਭੂਆ ਬਣਵਾ ਗਈ ਮੇਰੇ ਨਾਲ, ਤੇ ਇੱਕ ਮੈਂ ਕਟਵਾ ਕੇ ਰੱਖ ਲਿਆ ਕੱਟ ਕੇ। ਮੈਂ ਕਿਹਾ ਚਲੋ ਮੈਂ ਆਪੇ ਹੌਲੀ ਹੌਲੀ ਬਣਾ ਲੂੰਗੀ, ਉਹ ਬਾਕੀ। ਤੇ ਸਿਲਾਈ ਥੋੜ੍ਹੀ ਤਾਂ ਬਹੁਤੀ ਕਰ ਲੈਣੀ, ਹੁਣ ਮੈਂ ਦਿਨੇ ਪੈਂਦੀ ਨਹੀਂ ਹੈਗੀ, ਮੈਂ ਮਸ਼ੀਨ 'ਤੇ ਹੀ ਬੈਠੀ ਰਹਿੰਦੀ ਹਾਂ ਫਿਰ, ਚਲੋ ਹੋ ਜਾਣਗੇ ਕੱਪੜੇ ਸਿਲਾਈ। ਇਹ ਮੈਂ ਤਰਪਾਈ ਦਾ ਨਿਬੇੜਤਾ ਤੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਬਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੁਣ ਮੈਂ ਬਣਾਉਣੀ ਹੈਗੀ ਸਬਜ਼ੀ, ਕੱਦੂ ਤੇ ਤੋਰੀਆਂ ਪਈਆਂ ਨੇ, ਤੇ ਕੱਦੂ ਚੀਰਦੀਆਂ ਨੇ ਤੋਰੀਆਂ, ਹਰਮਨ ਨੇ ਆਟਾ ਗੁੰਨਤਾ। ਬਸ ਮੈਂ ਇੱਕ ਪਾਸੇ ਸਬਜ਼ੀ ਨੂੰ ਤੜਕਾ ਲਾ ਦੂੰਗੀ, ਚੀਰ ਤੇ ਤਾਂ ਪੰਜ ਮਿੰਟ ਲੱਗਣਗੇ, ਤੇ ਦੂਸਰੇ ਇੱਕ ਪਾਸੇ ਮੈਂ ਰੋਟੀ ਲੱਗ ਜੂੰਗੀ। ਤੇ ਮੈਨੂੰ ਮੈਂ ਬੈਠਾ ਲਾਲਚ ਜਿਹਾ ਹੋ ਗਿਆ, ਮੈਂ ਕਿਹਾ ਤਰਪਾਈ ਚੱਲ ਮੈਂ ਕਰ ਹੀ ਦੇਵਾਂ। ਤੇ ਚਲੋ ਜੀ, ਜਿਹੜੇ ਮੇਰੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਧੰਨਵਾਦ ਜੀ।